ਇਹ ਨਾ ਸੋਚ ਇਹ ਤੇ ਗੁੱਗੇ ਵਾਲਿਆਂ ਕੋਲ ਵੀ ਬਥੇਰੇ ਤੁਰੇ ਫਿਰਦੇ ਐ, ਇਹ ਤੇ ਸੱਪਾਂ ਨੂੰ ਮੰਨੀ ਜਾਂਦੇ ਐ, ਇਹ ਤੇ ਲਾਈਨਾਂ ਲੱਗੀਆਂ ਫਿਰਦੀਆਂ। ਇਹ ਨਹੀਂ, ਉਹ ਭਾਈ ਤੂੰ ਕਨਵਿੰਸ ਕਰ ਸਕਦਾ ਭੋਲਿਆਂ ਭਾਲਿਆਂ ਨੂੰ ਮਗਰ ਲਾ ਸਕਦਾ। ਇਹ ਤੇ ਸੱਪਾਂ ਨੂੰ ਵੀ ਮੱਥੇ ਟੇਕ ਲੈਂਦੇ ਐ, ਇਹ ਤੇ ਗਧਿਆਂ ਨੂੰ ਵੀ ਮੱਥੇ ਟੇਕ ਲੈਂਦੇ ਐ। ਜੇ ਤਾਕਤ ਹੈ ਨਾ ਤੇਰੇ ਵਿੱਚ, ਕਿਸੇ ਗੁਰਬਾਣੀ ਪੜ੍ਹਨ ਵਾਲੇ ਸਮਝਦਾਰ ਨੂੰ ਝੁਕਾ ਕੇ ਵਿਖਾ, ਕਨਵਿੰਸ ਕਰ, ਤੇਰੀਆਂ ਗੱਲਾਂ ਤੋਂ ਪ੍ਰਭਾਵਿਤ ਹੋਵੇ ਉਹ ਜਿਹਦਾ ਥੋੜਾ ਜਿਹਾ ਦਿਮਾਗ ਦਾ ਪੱਧਰ ਉੱਚਾ ਹੋਇਆ ਹੋਵੇ।
ਸਤਿ ਸ੍ਰੀ ਅਕਾਲ।
ਉਹਨੂੰ ਕਨਵਿੰਸ ਕਰਕੇ ਵਿਖਾ, ਉਹਨੂੰ ਮਨਾ ਕੇ ਵਿਖਾ। ਜਿਹੜਾ ਤੂੰ ਕਹਿੰਦਾ ਵੀ ਮੈਨੂੰ ਪੰਜਾਹ ਬੰਦਿਆਂ ਨੇ ਮੱਥਾ ਟੇਕਤਾ, ਭਾਈ ਇਹ ਤੇ ਗੁੱਗੇ ਦੀ ਵੀ ਲੱਸੀ ਪਾਏ ਆਉਂਦੇ ਆ ਜਾ ਕੇ, ਸੇਵੀਆਂ ਪਾਏ ਆਉਂਦੇ ਆ। ਮੈਨੂੰ ਲੱਗਦਾ ਸੱਪ ਸਾਰਿਆਂ ਤੋਂ ਵੱਧ ਮਾਨ ਕਰਦਾ ਹੋਣਾ, ਕਹਿੰਦਾ ਹੋਣਾ ਵੀ ਅਜੇ ਵੀ ਪੰਜਾਬ 'ਚ ਜਿੰਨੀ ਪੂਜਾ ਮੇਰੀ ਹੁੰਦੀ ਹੈ ਬਾਬਿਓ, ਇੰਨੀ ਤੁਹਾਡੀ ਕਿਸੇ ਦੀ ਨਹੀਂ ਹੁੰਦੀ। ਸੱਪ ਵੀ ਕਹਿੰਦਾ ਹੋਣਾ ਵੀ ਮੈਂ ਘੱਟ ਥੋੜਾ ਕਿਤੇ। ਛਪਾਰ ਦਾ ਮੇਲਾ ਜਾ ਕੇ ਵੇਖੋ, ਸੱਪ ਦੀ ਮਾੜੀ ਤੇ ਹੀ ਲੱਗਦਾ। ਜੇ ਹੁਣ ਮੰਨ ਲਓ ਕਿ ਬਾਬੇ ਕਹਿਣ ਵੀ ਬਰਸੀ ਤੇ ਬਾਹਲਾ ਇਕੱਠ ਹੋ ਗਿਆ ਓਏ, ਇੰਨੀ ਦੁਨੀਆ, ਤੇ ਗੁੱਗਾ ਜੇ ਆ ਜੇ ਉਹ ਕਵੇ ਉਹ ਮੇਰੇ ਤੇ ਆ ਹਰ ਸਾਲ ਹੁੰਦਾ ਮੇਲਾ, ਵੇਖਿਆ ਕਰੋ ਆ ਕੇ ਮੇਰਾ, ਜਿੰਨੀ ਗੋਲਕ ਮੇਰੀ ਹੁੰਦੀ ਇੰਨੀ ਬਾਬਿਓ ਤੁਹਾਡੀ ਨਹੀਂ ਹੁੰਦੀ, ਤੁਹਾਡੇ ਤੋਂ ਗਾਂਹ ਲੰਘਿਆ ਫਿਰਦਾ। ਤੁਹਾਡੇ ਵਾਲੇ ਬਾਬੇ ਧਾਰਨਾ ਪੜ੍ਹਦੇ ਐ, ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਆਹ ਕਮਾਈਆਂ, ਉਹ ਕਹੇਗਾ ਇਸ ਹਿਸਾਬ ਨਾਲ ਤੇ ਮੇਰੀ ਕਮਾਈ ਬਹੁਤ ਜ਼ਿਆਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗਿਣਤੀ ਦੀ ਗੱਲ ਨਹੀਂ ਇੱਥੇ, ਗੱਲ ਹੈ ਸਮਝ, ਸਮਝ ਦਾ ਪੱਧਰ ਕੈਸਾ ਤੁਹਾਡਾ। ਆ ਆ ਆ ਕਿੰਨਾ ਕੁ ਵਿਕਾਸ ਕਰ ਰਿਹਾ, ਦਿਮਾਗ ਕਿੰਨਾ ਕੁ ਖੁੱਲ ਰਿਹਾ। ਵੇਖਿਆ ਇਹ ਜਾਣਾ ਭਾਈ। ਤਾਂ ਕਰਕੇ ਬਟਵੇ ਭਰਾਉਣ ਵਾਲੇ, ਝੋਲੀਆਂ ਭਰਾਉਣ ਵਾਲੇ ਬਥੇਰੇ ਆ ਜਾਂਦੇ ਐ, ਪਰ ਅਕਲ ਲੈਣ ਵਾਲੇ ਵਿਰਲੇ ਵਿਰਲੇ ਆਉਂਦੇ ਐ। ਦੱਸੋ ਭਾਈ, ਨਾਰੀਅਲ ਲੈਣੇ ਐ ਕਿ ਅਕਲ ਲੈਣੀ ਗੁਰੂ ਕੋਲ ਆ ਕੇ? ਬੋਲੋ ਜੀ, ਅਕਲ ਲਈਏ, ਅਕਲ ਅਕਲ ਅਕਲ। ਇੱਥੇ ਅਗਲਾ ਕਹਿੰਦਾ ਜਲੇਬੀਆਂ ਖਾ ਲਓ ਜੀ, ਲੰਗਰ ਬਣਾਓ। ਲੰਗਰ ਤੇ ਭਾਈ ਘਰੋਂ ਵੀ ਗੁਰੂ ਦਾ ਹੀ ਦਿੱਤਾ, ਘਰ ਕਾਹਦਾ ਕਿਹਦਾ ਦਿੱਤਾ ਖਾਂਦੇ ਆ ਭਾਈ? ਮਾਲਕ ਦਾ ਦਿੱਤਾ ਹੀ ਖਾਂਦੇ ਆ। ਰੋਟੀ ਤੇ ਘਰੋਂ ਵੀ ਲੈ ਆਵਾਂਗੇ ਨਾਲ। ਪੜ੍ਹਾਈ ਕਰਾਓ, ਪੜ੍ਹਾਈ, ਪੜ੍ਹਾਈ, ਐਜੂਕੇਸ਼ਨ। ਸਾਡੇ ਨਿਆਣੇ ਜੇ ਪੜ੍ਹਨ ਜਾਣ, ਅਗਲਾ ਪਤਾ ਸਾਨੂੰ ਸਕੂਲ ਵਾਲਾ ਕੀ ਕਵੇ? ਆ ਤੁਹਾਡੇ ਅਕੈਡਮੀਆਂ ਨੇ, ਗੁਰਦ ਸਕੂਲ ਨੇ ਇੱਥੇ ਨੇੜੇ ਨੇੜੇ। ਜੇ ਅਗਲਾ ਕਵੇ ਬੱਚਾ ਪੜ੍ਹਨ ਜਾਵੇ ਤਾਂ ਤੁਹਾਨੂੰ ਪਤਾ ਕੀ ਕਵੇ? ਤੁਹਾਡੇ ਨਿਆਣੇ ਨੂੰ ਜਲੇਬੀਆਂ ਖਵਾਇਆ ਕਰਾਂਗੇ, ਤੁਹਾਡੇ ਨਿਆਣੇ ਨੂੰ ਪਰੌਂਠੇ ਖਵਾਇਆ ਕਰਾਂਗੇ, ਤੁਹਾਡੇ ਨਿਆਣੇ ਨੂੰ ਚਾਰ ਸਬਜ਼ੀਆਂ ਬਣਾ ਕੇ ਖਵਾਇਆ ਕਰਾਂਗੇ। ਤੂੰ ਕਹੇਂਗਾ ਛੱਡ ਪਰੇ, ਪੜ੍ਹਾਈ ਦੀ ਗੱਲ ਕਰ ਵੀ ਪੜ੍ਹਾਈ ਹੋਊ। ਅਗਲਾ ਕਹਿੰਦਾ ਵੀ ਪੜ੍ਹਾਈ ਤੇ ਸਾਡੇ ਨਹੀਂ ਹੋਣੀ, ਪਰ ਪੜ੍ਹਾਈ ਠੀਕ ਠੀਕ, ਖਾਣਾ ਪੀਣਾ ਬਹੁਤ ਵਧੀਆ। ਤੁਸੀਂ ਕਹੋਗੇ ਰੋਟੀਆਂ ਤੇ ਘਰੋਂ ਵੀ ਭੇਜ ਦਿਆਂਗੇ, ਗੱਲ ਪੜ੍ਹਾਈ ਦੀ ਕਰੋ।
ਅਸੀਂ ਘਰੋਂ ਬਣਾ ਕੇ ਭੇਜ ਦਿਆਂਗੇ, ਤੁਸੀਂ ਪੜ੍ਹਾਓ ਸਾਡੇ ਬੱਚੇ ਨੂੰ, ਜਿਹੜਾ ਕਰਨ ਵਾਲਾ ਕੰਮ ਹੈ ਉਹ ਕਰੋ। ਇੱਥੇ ਜਿਹੜਾ ਆਹ ਸਿਸਟਮ ਹੈ ਨਾ ਸਾਡਾ, ਇੱਥੇ ਸਾਡਾ ਕੰਮ ਪਤਾ ਕੀ ਹੋਇਆ? ਜਿਹੜਾ ਆਪਾਂ ਸਤਸੰਗ ਕਰਦੇ ਫਿਰਦੇ ਆ, ਟਰਾਲੀਆਂ ਭਜਾਈ ਇੱਧਰ ਨੂੰ, ਟਰਾਲੀਆਂ ਭਜਾਈ ਉੱਧਰ ਨੂੰ, ਤੇ ਸਾਰਿਆਂ ਦਾ ਕੰਮ ਕੀ ਹੈ? ਗੱਲਾਂ ਇਹੀ ਕਰਦੇ ਆ ਵੀ ਅੱਜ ਦਾਲ ਬਹੁਤ ਵਧੀਆ ਬਣੀ ਸੀ, ਜਲੇਬੀਆਂ ਬਹੁਤ ਵਧੀਆ ਬਣੀਆਂ ਸੀ, ਅੱਜ ਉੱਥੇ ਲੰਗਰ ਬਹੁਤ ਵਧੀਆ ਸੀ। ਪੜ੍ਹਾਈ ਦੀ ਤੇ ਕੋਈ ਗੱਲ ਹੀ ਨਹੀਂ ਕੀਤੀ।